ਵੀ ਚੱਲ ਭਾਈ ਵੱਢ ਦਈਏ।
ਗਿਆਰਾਂ ਕੇਵੀ ਤੇ ਦਰਖਤ ਡਿੱਗਣ ਕਾਰਨ ਲਾਈਨ ਹੋਈ ਬੰਦ।
ਹਾਂ, ਡਿੱਗਿਆ ਦਰਖਤ।
ਉਹ ਸਾਡਾ ਬੰਦਾ ਚੜ੍ਹਿਆ ਉੱਪਰ, ਉਹ ਦੇਖੋ ਕਿਵੇਂ ਕਰ ਰਿਹਾ ਕੰਮ ਟਾਂਗੀ ਦੇ ਨਾਲ। ਪਿੰਡ ਹੋਏ ਬੰਦ। ਰਾ ਪੰਜ
ਪੰਜ ਪਿੰਡ ਬੰਦ।
ਮੈਂ ਕਹਿੰਦਾ ਗੁਰਪੀ ਪਹਿਲਾਂ ਥੱਲੇ ਵੱਢ ਲਈਏ।
ਪਿੰਡ ਬੰਦ। ਰਾਤ ਦਾ ਡਿੱਗਿਆ ਇਹ?
ਹੋਰ ਬਾਈ, ਇਹ ਤਾਂ ਬਾਰਾਂ ਕੁ ਵਜੇ ਡਿੱਗ ਗਿਆ ਸੀ ਰਾਤ।
ਅੱਛਾ।
ਹੋਰ
ਹੈ,
ਹੈ
ਥੱਲੇ ਵੱਢੀਏ ਪਹਿਲਾਂ।
ਸਵੇਰੇ ਸਾਲਾ ਸੱਤ ਵਜੇ ਦਾ ਫਾਲਟ ਹੋਈ ਆ ਲਾਈਨ, ਸਾਢੇ ਛੇ।
ਸੱਤ ਵਜੇ
ਉਹ
ਤੈਨੂੰ ਸਾਲਾ ਸਾਰੇ ਕਾਇ ਦਾ ਪਤਾ, ਨਾਲੇ ਐਨੇ ਵੀ ਹੈਗੇ।
ਫੇਰ ਸਵੇਰੇ ਹੋਈ ਲਾਈਨ ਫਾਲਟ।
ਮੈਨੂੰ ਨਹੀਂ ਵੀਰੇ ਪਤਾ ਹੈਗਾ।
ਕਾਰਵਾਈ ਦਾ ਪਤਾ ਭੈਣ ਦੀ ਦੇ।
ਜਿਹੜੇ ਲੋਕੀ ਕਹਿੰਦੇ ਨੇ ਵੀ ਵਿਹਲੇ ਬੈਠੇ ਰਹਿੰਦੇ ਨੇ, ਆ ਇੱਥੇ ਆ ਕੇ ਉਸਤਾਦ ਜੀ ਪਤਾ ਲੱਗਦਾ ਮੈਦਾਨ ਵਿੱਚ ਵੀ ਕੀ ਭਾਅ ਵਿਕਦੀ ਆ।
ਹਾਂਜੀ, ਹੋਰ
ਐਵੇਂ ਬੋਲਣਾ ਨਹੀਂ ਚਾਹੀਦਾ।
ਇਹਦਾ ਯਾਰ ਇਹ
ਰਾਤ ਨੂੰ ਵੀ ਬਿਜਲੀ ਵਾਲੇ ਡਿਊਟੀਆਂ ਪੂਰੇ ਤਰੀਕੇ ਨਾਲ ਨਿਭਾਉਂਦੇ ਨੇ ਵੀਰ, ਦਿਨੇ ਵੀ।
ਹਾਂ, ਅੱਧੀ ਅੱਧੀ ਰਾਤ ਤੱਕ ਫਿਰੀ ਜਾਂਦੇ ਨੇ ਕਾਲਿਆਂ ਵਾਂਗੂ।
ਆਹ ਦੇਖੋ ਹੁਣ ਮੀਂਹ ਪੈਂਦੇ ਚ ਲੋਕੀ ਅੰਦਰ ਵੜਦੇ ਨੇ, ਅਸੀਂ ਜਾਂਦੇ ਹਾਂ ਬਾਹਰ।
ਆ ਗਈ ਹੋ ਯਾਰ, ਆ ਗਈ ਹਟਿਆ ਤੁਸੀਂ
ਆ ਮੀਂਹ ਕਾਰਨ, ਹਨੇਰੀ ਆਉਣ ਕਾਰਨ ਦਰਖਤ ਟੁੱਟ ਜਾਂਦੇ ਨੇ, ਉਹ ਉੱਪਰ ਗਿਰ ਜਾਂਦੇ ਨੇ ਤੇ ਲਾਈਨ ਹੋ ਜਾਂਦੀ ਆ ਬੰਦ, ਤੇ ਲੋਕੀ ਗਾਲਾਂ ਕੱਢਦੇ ਨੇ ਵੀ ਬਿਜਲੀ ਵਾਲੇ ਲਾਈਟ ਨਹੀਂ ਛੱਡਦੇ।
ਬੰਦ।
ਆਹ ਉਰੇ ਆ ਕੇ ਪਤਾ ਲੱਗਦਾ ਵੀਰੇ ਵੀ ਕਿਵੇਂ ਬੰਦ ਹੁੰਦੀ ਆ, ਕਿਵੇਂ ਚੱਲਦੀ ਆ ਲਾਈਨ।
ਹੋਰ ਬਾਹਲਾ ਔਖਾ ਕੰਮ ਹੁੰਦਾ ਬਿਜਲੀ ਵਾਲਿਆਂ ਦਾ ਤਾਂ।
ਆਹ ਕਹਾੜੀ ਲਈ ਖੜਾ ਵੀਰ,
ਹੋਰ ਫੇਰ ਪਹਿਲਾਂ ਜੱਟ ਲਾ ਹਟਿਆ।
ਦੇਖੀ, ਤੂੰ ਥੱਲਿਓਂ ਵੱਢ ਆਹ।
ਇਹਨੇ ਵੀ ਬਹੁਤ ਜ਼ੋਰ ਮਾਰਿਆ। ਉਹ ਦੇਖੋ
ਐ ਇੱਥੋਂ ਇੱਥੋਂ ਇਹ ਵੱਢਦਾ ਨਹੀਂ ਹੁੰਦਾ ਥੱਲਿਓਂ।
ਥੱਲੇ ਵੱਡਾ ਬਾਈ,
ਆਹ ਨਿਕਲ ਰਹੀ ਆ ਲਾਈਨ
ਤੂੰ ਥੱਲੇ ਉਤਰ ਜਾ ਯਾਰ, ਕਿੱਥੇ ਜਾਊਗਾ ਯਾਰ।
ਉੱਥੇ ਵੱਢਿਆ ਹੋਇਆ ਇਹਨੂੰ।
ਆਪਣੇ।
ਇੱਥੋਂ ਪਹਿਲਾਂ ਹਾ ਹਲਕਾ ਕਰ
ਆ ਜਾ ਫਿਰ।
ਦੇਖਦੇ ਆ ਫੜ ਕੇ
ਲਾ
ਥੱਲੇ ਹਲਕਾ ਬਈ ਕਿੱਥੋਂ ਕਰ ਦੇਂਗਾ ਤੂੰ?
ਇੱਥੋਂ।
ਅੱਛਾ, ਟਾਏ ਨਾਲ ਢਾਂਗੀ ਨਾਲ
ਹਾਂ,
ਸਾਡੇ ਵੀਰ ਗੁਰਪ੍ਰੀਤ ਸਿੰਘ ਵੀ ਡਿਊਟੀ ਬਹੁਤ ਤਰੀਕੇ ਨਾਲ ਨਿਭਾਉਂਦੇ ਹੋਏ।
ਲੈ ਫੜਾ ਢਾਂਗੀ ਫਿਰ, ਲੈ ਲਿਆ ਫੜਾ ਢਾਂਗੀ। ਕਹਿ ਹੁਣ
ਦੇਖੋ ਵੀਰ ਕਿੰਨੀ ਉੱਚੀ ਖੜਾ ਆ ਦਰਖਤ ਉੱਤੇ।
ਬੱਕਰੀਆਂ ਵਾਲਾ ਭਾਈ ਨਵਾਂ ਆਇਆ ਬੱਕਰੀਆਂ ਵਾਲਾ ਹੁਣ ਇਹ
ਆਹ ਹੁਣ ਥੱਲੇ ਆ ਗਈ ਟਾਂਗੀ, ਕਹਿੰਦੇ
ਇਹ ਹੁਣ ਚੂੜ ਵਾਂਗੂ ਢਾਂਗੀ ਚਲਾਊਗਾ,
ਚਲਾਊਗਾ ਇਹਨੂੰ। ਥੱਲੋਂ ਘੜਾਂਗੇ ਹੌਲੀ ਹੌਲੀ, ਘੜ ਕੇ ਇਹਨੂੰ ਫਿਰ ਚਲਾਵਾਂਗੇ ਲਾਈਨ।
ਢਾਂਗੀ ਚਲਾ ਕੇ ਦਿਖਾਊਗਾ।
ਇੱਕ ਖੜਾ ਆਪਣਾ ਸੁੱਚ ਤੇ ਬਾਈ, ਪਿੱਛੋਂ ਲਾਈਨ ਕਰਾਈ ਹੋਈ ਆ ਬੰਦ। ਆਹਾ ਹਾ, ਵਾਹ ਬਈ ਵਾਹ।
ਐ ਛੱਡਦਾ ਇਹ ਇਹ ਚੀਮੇ ਵਾਲਾ ਜੀ ਇਹਦਾ ਮੁੰਡੇ ਦਾ ਨਾਂ।
ਇਹ ਹੈਗਾ ਚੀਮੇ ਵਾਲਾ ਮੁੰਡਾ,
ਇਹ ਪੰਦਰਾਂ ਅਗਸਤ ਤੇ ਵੀ ਕਰਤੱਬ,
ਉਹ ਪਹਿਲਾਂ ਇਹਨੂੰ ਤਾਂ ਫਰੀ ਜਿਹਾ ਕਰ ਲੈ, ਜਿਹੜੀ ਆ ਮੂਹਰੇ ਨੂੰ ਤੇਰੇ ਖੜ ਜਾ।
ਪੰਦਰਾਂ ਅਗਸਤ ਤੇ ਕਰਤੱਬ ਬਹੁਤ ਦਿਖਾਉਂਦਾ ਇਹ ਮੁੰਡਾ।
ਚੱਲ
ਇਹਦਾ ਖੜਾ ਖੜਾ ਹੀ ਲਾਈਨ ਨੂੰ ਕਹਿੰਦੇ ਹੱਥ ਪਾ ਲੈਂਦਾ, ਐਡਾ ਵੱਡਾ ਕੱਦ ਇਹਦਾ।
ਹੋਰ ਪੰਦਰਾਂ ਅਗਸਤ ਤੇ ਕਰਤੱਬ ਵੀ ਦਿਖਾਉਂਦਾ ਇਹ ਬੰਦਾ।
ਹਾਂ
ਕਬੱਡੀ ਬਹੁਤ ਵਧੀਆ ਖੇਡਦਾ ਹੈਗਾ।
ਆ ਬੜਾ ਸਾਰਾ ਟਾਹਣਾ ਵੱਢ ਦੇ।
ਉਹ
ਲੈ
ਉਹੀ ਉਹੀ
ਵੜਦਾ ਪਹਿਲਾਂ
ਬਾਈ ਕਹਿੰਦਾ ਵੱਡਾ
ਵੱਢੂਗਾ।
ਦੇਖਦਾ ਤਾਂ ਕਰ ਦਵਾਂ ਇਹਨੂੰ।
ਸਾਰਾ ਟਾਹਣਾ ਵੱਢ ਦੋ। ਵੱਢਦੇ ਆ ਵੱਢਦੇ ਆ, ਹੌਲੀ ਹੌਲੀ ਵੱਢ ਲਓ ਵੀਰ, ਧਿਆਨ ਨਾਲ।
ਹੋਰ ਦੇਖੇ ਤਾਂ ਸਹੀ ਕੁਛ।
ਪਹਿਲਾਂ ਤੂੰ ਆ ਫਰੀ ਕਰ ਲਾ ਇਹ। ਹਾਂ
ਹੁਣ ਦੱਸ ਆ ਵੱਡਾ ਹੁਣ ਮੈਂ
ਹਾਂ, ਇਹ ਵੱਢ ਦੋਨੇ ਹੀ।
ਹਨੇਰੀ ਖਾਸੀ ਚੱਲੀ ਹੈ ਸਵੇਰੇ ਫਿਰ, ਤੂਫਾਨ।
ਤੂਫਾਨ। ਵੈਸੇ ਮੈਨੂੰ ਤਾਂ ਨਹੀਂ ਪਤਾ ਲੱਗਿਆ, ਮੈਂ ਤਾਂ।